ਸਾਨੂੰ ਧਮਕੀਆਂ ਨਾ ਦਵਾਓ। ਮੈਂ ਆਪਣੇ ਪਿਓ ਨੂੰ ਕਹਿੰਦੀ ਆ ਕਿ ਸਾਨੂੰ ਧਮਕੀਆਂ ਨਾ ਦਵਾਓ। ਪੰਦਰਾਂ ਸਾਲ ਹੋ ਗਏ, ਤੁਸੀਂ ਸਾਨੂੰ ਪੁੱਛਿਆ ਨਹੀਂ। ਜੇ ਅਸੀਂ ਆਪਣੀ ਰੋਜੀ ਰੋਟੀ ਚਲਾ ਰਹੇ ਹਾਂ ਚਾਹ ਤੋਂ, ਤੇ ਪਲੀਜ਼ ਸਾਨੂੰ ਚਲਾਉਣ ਦਿਓ, ਕਿਉਂਕਿ ਸਾਨੂੰ ਧਮਕੀਆਂ ਤੁਸੀਂ ਦੇਈ ਜਾਂਦੇ ਹੋ ਕਿ ਤੇਰੀ ਮਾਂ ਮਾਰ ਦੇਣੀ ਆ। ਇੱਕ ਅਰਦਾਸ ਆ ਕਿ ਸਾਨੂੰ ਧਮਕੀਆਂ ਨਾ ਦਵਾਓ, ਕਿਉਂਕਿ ਮੇਰਾ ਇੱਕ ਭਰਾ ਵਾ। ਜੇ ਸਾਡੇ ਤਿੰਨਾਂ 'ਚ ਕਿਸੇ ਨੂੰ ਕੁਝ ਹੋ ਗਿਆ ਤਾਂ ਜ਼ਿੰਮੇਵਾਰ ਹਰਜਿੰਦਰ ਸਿੰਘ ਪਿੰਡ ਦੀਨੇਵਾਲ ਤੋਂ, ਜ਼ਿੰਮੇਵਾਰ ਉਹ ਹੋਵੇਗਾ।
ਤੇ ਸੋਸ਼ਲ ਮੀਡੀਆ ਤੇ ਪਿਛਲੇ ਕੁਝ ਦਿਨਾਂ ਤੋਂ ਇੱਕ ਚਾਹ ਵਾਲੀ ਕੁੜੀ ਬੇਹੱਦ ਛਾਈ ਹੋਈ ਹੈ। ਹਰ ਕੋਈ ਉਸ ਕੁੜੀ ਦੀ ਮਦਦ ਦੀਆਂ ਅਪੀਲਾਂ ਕਰ ਰਿਹਾ ਹੈ। ਬੀਤੇ ਦਿਨੀ ਸਮਾਜ ਸੇਵੀ ਮਨਦੀਪ ਸਿੰਘ ਮੰਨਾ ਵੱਲੋਂ ਵੀ ਇਸ ਕੁੜੀ ਦੀ ਇੱਕ ਲੱਖ ਰੁਪਏ ਦੀ ਮਦਦ ਕੀਤੀ ਗਈ, ਪਰ ਹੁਣ ਇਹ ਕੁੜੀ ਵਿਵਾਦਾਂ ਵਿੱਚ ਘਿਰਦੀ ਜਾ ਰਹੀ ਹੈ। ਦਰਅਸਲ ਸੋਸ਼ਲ ਮੀਡੀਆ ਤੇ ਕੁਝ ਚੈਨਲਾਂ ਵੱਲੋਂ ਇਸ ਦੇ ਪਿਤਾ ਦੀ ਸੱਚਾਈ ਬਿਆਨ ਕੀਤੀ ਜਾ ਰਹੀ ਹੈ। ਕਿਹਾ ਜਾ ਰਿਹਾ ਹੈ ਕਿ ਇਸ ਦਾ ਪਿਤਾ ਨਸ਼ੇੜੀ ਨਹੀਂ, ਸਗੋਂ ਇੱਕ ਗੁਰਸਿੱਖ ਵਿਅਕਤੀ ਹੈ, ਜਿਸ ਨੇ ਕਿ ਕਦੇ ਵੀ ਆਪਣੇ ਜੀਵਨ ਵਿੱਚ ਨਸ਼ੇ ਨੂੰ ਛੂਹਿਆ ਤੱਕ ਨਹੀਂ। ਪਰ ਦੂਜੇ ਪਾਸੇ ਇਸ ਕੁੜੀ ਵੱਲੋਂ ਇਲਜ਼ਾਮ ਲਗਾਏ ਗਏ ਸੀ ਕਿ ਇਸ ਦਾ ਪਿਤਾ ਨਸ਼ੇੜੀ ਹੈ ਅਤੇ ਇਸ ਦੀ ਮਾਤਾ ਦੀ ਕੁੱਟਮਾਰ ਕਰਦਾ ਸੀ। ਪਰ ਹੁਣ ਇਸ ਦੇ ਪਿਤਾ ਵੱਲੋਂ ਬਿਆਨ ਜਾਰੀ ਕਰਕੇ ਕਿਹਾ ਗਿਆ ਸੀ ਕਿ ਉਹ ਇੱਕ ਗੁਰਸਿੱਖ ਵਿਅਕਤੀ ਨੇ, ਉਹਨਾਂ ਵੱਲੋਂ ਕਦੇ ਵੀ ਨਸ਼ੇ ਨੂੰ ਛੂਹਿਆ ਤੱਕ ਨਹੀਂ ਗਿਆ, ਜਦਕਿ ਕੁੜੀ ਦੀ ਮਾਂ ਦਾ ਚਾਲ ਚੱਲਣ ਠੀਕ ਨਹੀਂ ਸੀ। ਇਸੇ ਕਾਰਨ ਉਸ ਵੱਲੋਂ ਉਹਨਾਂ ਤੋਂ ਅਲੱਗ ਰਹਿਣ ਦਾ ਫੈਸਲਾ ਕੀਤਾ ਗਿਆ ਸੀ, ਜਿਸ ਤੋਂ ਬਾਅਦ ਹੁਣ ਕੁੜੀ ਵੱਲੋਂ ਇੱਕ ਹੋਰ ਵੀਡੀਓ ਪਾਈ ਗਈ ਹੈ, ਜਿਸ ਵਿੱਚ ਉਸ ਨੇ ਆਪਣੇ ਪਿਤਾ ਤੇ ਗੰਭੀਰ ਇਲਜ਼ਾਮ ਲਗਾਏ ਨੇ।
ਸਤਿ ਸ਼੍ਰੀ ਅਕਾਲ ਮੇਰੇ ਸਾਰੇ ਵੀਰ ਤੇ ਭੈਣਾਂ ਨੂੰ। ਮੈਂ ਤੁਹਾਡੀ ਆਪਣੀ ਚਾਹ ਵਾਲੀ ਕੁੜੀ। ਮੈਂ ਤੁਹਾਨੂੰ ਇੱਕ ਬੇਨਤੀ ਕਰਦੀ ਹਾਂ ਕਿ ਮੈਨੂੰ ਹੋਰ ਨਹੀਂ ਕੁਝ ਪਤਾ, ਮੈਂ ਇੱਕੋ ਹੀ ਬੇਨਤੀ ਕਰਦੀ ਹਾਂ ਕਿ ਪਲੀਜ਼ ਸਾਨੂੰ ਧਮਕੀਆਂ ਨਾ ਦਵਾਓ। ਮੈਂ ਆਪਣੇ ਪਿਓ ਨੂੰ ਕਹਿੰਦੀ ਹਾਂ ਕਿ ਸਾਨੂੰ ਧਮਕੀਆਂ ਨਾ ਦਵਾਓ। ਪੰਦਰਾਂ ਸਾਲ ਹੋ ਗਏ, ਤੁਸੀਂ ਸਾਨੂੰ ਪੁੱਛਿਆ ਨਹੀਂ। ਜੇ ਅਸੀਂ ਆਪਣੀ ਰੋਜੀ ਰੋਟੀ ਚਲਾ ਰਹੇ ਹਾਂ ਚਾਹ ਤੋਂ, ਤੇ ਪਲੀਜ਼ ਸਾਨੂੰ ਚਲਾਉਣ ਦਿਓ, ਕਿਉਂਕਿ ਸਾਨੂੰ ਧਮਕੀਆਂ ਤੁਸੀਂ ਦੇਈ ਜਾਂਦੇ ਹੋ ਕਿ ਤੇਰੀ ਮਾਂ ਮਾਰ ਦੇਣੀ ਆ। ਠੀਕ ਆ, ਸਾਨੂੰ ਕੁਝ ਵੀ ਹੁੰਦਾ ਵਾ, ਜ਼ਿੰਮੇਵਾਰ ਤੁਸੀਂ ਹੋ। ਸਾਡੇ ਤਿੰਨਾਂ ਚੋਂ ਕੋਈ ਵੀ ਕਿਸੇ ਨੂੰ ਵੀ ਕੁਛ ਹੁੰਦਾ ਵਾ ਤਾਂ ਤੁਸੀਂ ਜ਼ਿੰਮੇਵਾਰ ਹੋ। ਮੈਂ ਸੰਗਤ ਅੱਗੇ ਬੇਨਤੀ ਕਰਦੀ ਹਾਂ ਕਿ ਮੈਂ ਇੱਥੇ ਫੋਟੋਆਂ ਲਾ ਦਿੰਦੀ ਹਾਂ, ਇੱਕ ਪਾਸੇ ਦਰਖਾਸਤ ਦੀ ਲਾ ਦਿੰਦੀ ਹਾਂ ਤੇ ਇੱਕ ਪਾਸੇ ਮੈਂ ਆਪਣੀ ਐਪਲੀਕੇਸ਼ਨ ਦੀ ਲਾ ਦਿੰਦੀ ਹਾਂ, ਜਿਹੜੀਆਂ ਕਿ ਸਾਡੀਆਂ ਦੋ ਥੋੜ੍ਹੇ ਟਾਈਮ ਪਹਿਲਾਂ, ਕੁਛ ਸਾਲ ਪਹਿਲਾਂ ਹੋਈਆਂ ਸੀ ਕੁੱਟ ਮਾਰ ਦੀਆਂ, ਕਿਉਂਕਿ ਕੁੱਟ ਮਾਰ ਕਹਿਣ ਨਾਲ ਤਾਂ ਚਲੋ ਕਹਿ ਦੇਣਗੇ ਅਸੀਂ ਨਹੀਂ ਕੀਤੀ, ਪਰ ਸਰਕਾਰ ਕਦੇ ਝੂਠ ਨਹੀਂ ਬੋਲਦੀ। ਇੱਕ ਅਰਦਾਸ ਆ ਕਿ ਸਾਨੂੰ ਧਮਕੀਆਂ ਨਾ ਦਵਾਓ, ਕਿਉਂਕਿ ਮੇਰਾ ਇੱਕ ਭਰਾ ਵਾ। ਜੇ ਸਾਡੇ ਤਿੰਨਾਂ 'ਚ ਕਿਸੇ ਨੂੰ ਕੁਝ ਹੋ ਗਿਆ ਤਾਂ ਜ਼ਿੰਮੇਵਾਰ ਹਰਜਿੰਦਰ ਸਿੰਘ ਪਿੰਡ ਦੀਨੇਵਾਲ ਤੋਂ, ਜ਼ਿੰਮੇਵਾਰ ਉਹ ਹੋਵੇਗਾ। ਧੰਨਵਾਦ।
ਤਾਂ ਇਸ ਚਾਹ ਵਾਲੀ ਕੁੜੀ ਕੋਮਲਪ੍ਰੀਤ ਦਾ ਇਲਜ਼ਾਮ ਹੈ ਕਿ ਉਸਦੇ ਪਿਤਾ ਵੱਲੋਂ ਉਹਨਾਂ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ। ਕੋਮਲਪ੍ਰੀਤ ਕੌਰ ਵੱਲੋਂ ਇੱਕ ਵੀਡੀਓ ਸ਼ੇਅਰ ਕੀਤੀ ਗਈ ਹੈ, ਜਿਸ ਵਿੱਚ ਉਸ ਨੇ ਦੋ ਚਿੱਠੀਆਂ ਦਿਖਾਈਆਂ ਨੇ, ਜਿਸ ਦਾ ਇਲਜ਼ਾਮ ਹੈ ਕਿ ਉਸਦੇ ਪਿਤਾ ਵੱਲੋਂ ਉਹਨਾਂ ਨੂੰ ਲਿਖਤੀ ਤੌਰ ਤੇ ਇਹ ਚਿੱਠੀਆਂ ਭੇਜ ਕੇ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ। ਕੋਮਲਪ੍ਰੀਤ ਕੌਰ ਨੇ ਇਲਜ਼ਾਮ ਲਗਾਇਆ ਕਿ ਜੇਕਰ ਉਹਨਾਂ ਨੂੰ ਕੁਝ ਵੀ ਹੁੰਦਾ ਹੈ ਤਾਂ ਇਸ ਲਈ ਉਸ ਦਾ ਪਿਤਾ ਜ਼ਿੰਮੇਵਾਰ ਹੋਵੇਗਾ।
ਸਤਿ ਸ਼੍ਰੀ ਅਕਾਲ ਮੇਰੇ ਸਾਰੇ ਵੀਰ ਤੇ ਭੈਣਾਂ ਨੂੰ। ਮੈਂ ਤੁਹਾਡੀ ਆਪਣੀ ਚਾਹ ਵਾਲੀ ਕੁੜੀ। ਮੈਂ ਤੁਹਾਨੂੰ ਇੱਕ ਬੇਨਤੀ ਕਰਦੀ ਹਾਂ ਕਿ ਮੈਨੂੰ ਹੋਰ ਨਹੀਂ ਕੁਝ ਪਤਾ, ਮੈਂ ਇੱਕੋ ਹੀ ਬੇਨਤੀ ਕਰਦੀ ਹਾਂ ਕਿ ਪਲੀਜ਼ ਸਾਨੂੰ ਧਮਕੀਆਂ ਨਾ ਦਵਾਓ। ਮੈਂ ਆਪਣੇ ਪਿਓ ਨੂੰ ਕਹਿੰਦੀ ਹਾਂ ਕਿ ਸਾਨੂੰ ਧਮਕੀਆਂ ਨਾ ਦਵਾਓ। ਪੰਦਰਾਂ ਸਾਲ ਹੋ ਗਏ ਤੁਸੀਂ ਸਾਨੂੰ ਪੁੱਛਿਆ ਨਹੀਂ। ਜੇ ਅਸੀਂ ਆਪਣੀ ਰੋਜੀ ਰੋਟੀ ਚਲਾ ਰਹੇ ਹਾਂ ਚਾਹ ਤੋਂ, ਤਾਂ ਪਲੀਜ਼ ਸਾਨੂੰ ਚਲਾਉਣ ਦਿਓ, ਕਿਉਂਕਿ ਸਾਨੂੰ ਧਮਕੀਆਂ ਤੁਸੀਂ ਦੇਈ ਜਾਂਦੇ ਹੋ ਕਿ ਤੇਰੀ ਮਾਂ ਮਾਰ ਦੇਣੀ ਆ। ਠੀਕ ਆ, ਸਾਨੂੰ ਕੁਝ ਵੀ ਹੁੰਦਾ ਵਾ, ਜ਼ਿੰਮੇਵਾਰ ਤੁਸੀਂ ਹੋ। ਸਾਡੇ ਤਿੰਨਾਂ ਚੋਂ ਕੋਈ ਵੀ ਕਿਸੇ ਨੂੰ ਵੀ ਕੁਛ ਹੁੰਦਾ ਵਾ ਤਾਂ ਤੁਸੀਂ ਜ਼ਿੰਮੇਵਾਰ ਹੋ। ਮੈਂ ਸੰਗਤ ਅੱਗੇ ਬੇਨਤੀ ਕਰਦੀ ਹਾਂ ਕਿ ਮੈਂ ਇੱਥੇ ਫੋਟੋਆਂ ਲਾ ਦਿੰਦੀ ਹਾਂ, ਇੱਕ ਪਾਸੇ ਦਰਖਾਸਤ ਦੀ ਲਾ ਦਿੰਦੀ ਹਾਂ ਤੇ ਇੱਕ ਪਾਸੇ ਮੈਂ ਆਪਣੀ ਐਪਲੀਕੇਸ਼ਨ ਦੀ ਲਾ ਦਿੰਦੀ ਹਾਂ, ਜਿਹੜੀਆਂ ਕਿ ਸਾਡੀਆਂ ਦੋ ਥੋੜ੍ਹੇ ਟਾਈਮ ਪਹਿਲਾਂ, ਕੁਛ ਸਾਲ ਪਹਿਲਾਂ ਹੋਈਆਂ ਸੀ ਕੁੱਟ ਮਾਰ ਦੀਆਂ, ਕਿਉਂਕਿ ਕੁੱਟ ਮਾਰ ਕਹਿਣ ਨਾਲ ਤਾਂ ਚਲੋ ਕਹਿ ਦੇਣਗੇ ਅਸੀਂ ਨਹੀਂ ਕੀਤੀ, ਪਰ ਸਰਕਾਰ ਕਦੇ ਝੂਠ ਨਹੀਂ ਬੋਲਦੀ। ਇੱਕੋ ਅਰਦਾਸ ਆ ਕਿ ਸਾਨੂੰ ਧਮਕੀਆਂ ਨਾ ਦਵਾਓ, ਕਿਉਂਕਿ ਮੇਰਾ ਇੱਕ ਭਰਾ ਵਾ। ਜੇ ਸਾਡੇ ਤਿੰਨਾਂ 'ਚ ਕਿਸੇ ਨੂੰ ਕੁਝ ਹੋ ਗਿਆ ਤਾਂ ਜ਼ਿੰਮੇਵਾਰ ਹਰਜਿੰਦਰ ਸਿੰਘ ਪਿੰਡ ਦੀਨੇਵਾਲ ਤੋਂ ਜ਼ਿੰਮੇਵਾਰ ਉਹ ਹੋਵੇਗਾ। ਧੰਨਵਾਦ।
ਤਾਂ ਦੱਸ ਦਈਏ ਕਿ ਕੁਝ ਦਿਨ ਪਹਿਲਾਂ ਇਸ ਕੁੜੀ ਦੀ ਵੀਡੀਓ ਵਾਇਰਲ ਹੁੰਦੀ ਹੈ, ਜਿਸ ਵਿੱਚ ਕਿ ਉਹ ਚਾਹ ਵੇਚਦੀ ਨਜ਼ਰ ਆਉਂਦੀ ਹੈ। ਕੁੜੀ ਦਾ ਇਲਜ਼ਾਮ ਸੀ ਕਿ ਪਿਤਾ ਨੇ ਉਹਨਾਂ ਨੂੰ ਇਹਨਾਂ ਹਾਲਾਤਾਂ ਵਿੱਚ ਛੱਡ ਦਿੱਤਾ, ਪਰ ਜਿਸ ਤੋਂ ਬਾਅਦ ਜਦੋਂ ਕੁਝ ਮੀਡੀਆ ਚੈਨਲਾਂ ਵੱਲੋਂ ਇਸ ਦੇ ਪਿਤਾ ਨਾਲ ਸੰਪਰਕ ਕੀਤਾ ਗਿਆ ਤਾਂ ਉਸ ਦੀਆਂ ਗੱਲਾਂ ਸੁਣ ਕੇ ਸਭ ਦੇ ਹੋਸ਼ ਉੱਡ ਗਏ। ਇਸ ਦੇ ਪਿਤਾ ਦਾ ਇਲਜ਼ਾਮ ਹੈ ਕਿ ਉਸ ਦੀ ਘਰਵਾਲੀ ਉਸ ਦੀ ਗੈਰ ਹਾਜ਼ਰੀ ਵਿੱਚ ਗੈਰ ਮਰਦ ਨੂੰ ਘਰੇ ਬੁਲਾਉਂਦੀ ਸੀ ਅਤੇ ਬੱਚਿਆਂ ਨੂੰ ਪੈਸੇ ਦੇ ਕੇ ਦੁਕਾਨ ਵਾਸਤੇ ਭੇਜ ਦਿੰਦੀ ਸੀ। ਜਦੋਂ ਇਹ ਗੱਲ ਆਂਢੀ ਗੁਆਂਢੀਆਂ ਅਤੇ ਬੱਚਿਆਂ ਨੇ ਖੁਦ ਉਸ ਨੂੰ ਦੱਸੀ ਤਾਂ ਜਦੋਂ ਮੈਂ ਆਪਣੀ ਪਤਨੀ ਨੂੰ ਅਜਿਹੇ ਕੰਮਾਂ ਤੋਂ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਸ ਨੇ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਅਤੇ ਮੇਰੇ ਤੋਂ ਅਲੱਗ ਰਹਿ ਕੇ ਰਹਿਣ ਲੱਗੀ। ਫਿਲਹਾਲ ਇਸ ਪੂਰੇ ਮਾਮਲੇ ਦੀ ਕੀ ਸੱਚਾਈ ਹੈ, ਇਸ ਬਾਰੇ ਕੋਈ ਵੀ ਦਾਅਵਾ ਕਰਨਾ ਨਾਮੁਨਾਸਿਬ ਹੋਵੇਗਾ। Bureau report, Central Punjab T V.